ਸੋ ਇਸ ਵੇਲੇ ਮੌਜੂਦ ਹੈ ਜੀ ਨਿਊ ਚੰਡੀਗੜ੍ਹ ਮੁੱਲਾਪੁਰ ਗਰੀਬਦਾਸ ਵਿਖੇ, ਜਿੱਥੇ ਕਿ ਵੱਡੀ ਜਿਹੜੀ ਦੁਰਘਟਨਾ ਹੋ ਗਈ ਹੈ। ਤੁਹਾਨੂੰ ਤਸਵੀਰਾਂ ਵਿੱਚ ਵਿਖਾ ਰਿਹਾ ਕਿ ਇੱਕ ਜਿਹੜੀ ਕੱਚੀ ਕੰਧ ਹੈ, ਵੱਡੀ ਕੰਧ ਜਿਹੜੀ ਗੱਡੀ ਤੇ ਡਿੱਗ ਗਈ ਹੈ, ਜਿਹਦੇ ਨਾਲ ਵੱਡਾ ਜਿਹੜਾ ਨੁਕਸਾਨ ਹੋ ਗਿਆ ਏ। ਸੋ ਦੇਖੋ ਤੁਸੀਂ ਕਿੱਡਾ ਨੁਕਸਾਨ ਹੋ ਗਿਆ ਏ। ਗੱਡੀ ਦੇ ਅੰਦਰ ਤੱਕ ਜਿਹੜੇ ਸ਼ੀਸ਼ੇ ਟੁੱਟ ਗਏ ਨੇ, ਗੱਡੀ ਦੇ ਵਿੱਚ ਜਿਹੜਾ ਮਲਬਾ ਜਿਹੜਾ ਉਹ ਗੱਡੀ ਦੇ ਅੰਦਰ ਤੱਕ ਚਲੇ ਗਿਆ ਏ। ਸੋ ਦੇਖੋ ਕਿੱਡਾ ਜਿਹੜਾ ਥੋੜੀ ਦੇਰ ਪਹਿਲਾਂ ਹੀ ਇਹਨਾਂ ਨੇ ਗੱਡੀ ਦੇ ਵਿੱਚ ਬਹਿਣਾ ਸੀ, ਕਿਤੇ ਦਵਾਈ ਦੇ ਲੈਣ ਦਵਾਈ ਲੈਣ ਜਾਣਾ ਸੀ, ਪਰ ਦੇਖੋ ਰੱਬ ਦਾ ਭਾਣਾ ਇਹ, ਸ਼ੁਕਰ ਹੈ ਇਹਨਾਂ ਦੀ ਜਿਹੜੀ ਜਾਨ ਬਚ ਗਈ। ਜਿਹੜੀ ਗੱਡੀ ਜਦੋਂ ਗੱਡੀ ਦੇ ਕੰਧ ਡਿੱਗੀ ਤਾਂ ਇਹ ਪੰਜ ਮਿੰਟ ਥੋੜੇ ਪੰਜ ਮਿੰਟ ਰਹਿੰਦੇ ਸੀ, ਇਹ ਪੰਜ ਮਿੰਟ ਬਾਅਦ ਇਹਨਾਂ ਨੇ ਆ ਕੇ ਗੱਡੀ ਦੇ ਵਿੱਚ ਬੈਠਣਾ ਸੀ।
ਅਸੀਂ ਅੰਦਰ ਪਏ ਤੇ ਜੀ, ਬਾਜ ਆਈ ਆ, ਦੇਖਿਆ ਜੀ ਗੱਡੀ ਪਰ ਗਿਰ ਗਿਆ ਸਾਰਾ ਕੁਝ, ਕੰਧ। ਅਸੀਂ ਫਿਰ ਡਰ ਗਏ ਵੀ ਕਿਆ ਹੋ ਗਿਆ, ਚੱਲੇ ਦੇ ਅਸੀਂ ਤਾਂ ਨਿਆਣੇ ਲੈ ਕੇ।
ਅੱਛਾ।
ਹਾਂਜੀ।
ਅੱਛਾ, ਕਿੰਨੀ ਕੁ ਦੇਰ? ਸੋ ਇਸ ਵੇਲੇ ਮੌਜੂਦ ਹੈ ਜੀ ਨਿਊ ਚੰਡੀਗੜ੍ਹ ਮੁੱਲਾਪੁਰ ਗਰੀਬਦਾਸ ਵਿਖੇ, ਜਿੱਥੇ ਕਿ ਵੱਡੀ ਜਿਹੜੀ ਦੁਰਘਟਨਾ ਹੋ ਗਈ ਹੈ। ਤੁਹਾਨੂੰ ਤਸਵੀਰਾਂ ਵਿੱਚ ਵਿਖਾ ਰਿਹਾ ਕਿ ਇੱਕ ਜਿਹੜੀ ਕੱਚੀ ਕੰਧ ਹੈ, ਵੱਡੀ ਕੰਧ ਜਿਹੜੀ ਗੱਡੀ ਤੇ ਡਿੱਗ ਗਈ ਹੈ, ਜਿਹਦੇ ਨਾਲ ਵੱਡਾ ਜਿਹੜਾ ਨੁਕਸਾਨ ਹੋ ਗਿਆ ਏ। ਸੋ ਦੇਖੋ ਤੁਸੀਂ ਕਿੱਡਾ ਨੁਕਸਾਨ ਹੋ ਗਿਆ ਏ। ਗੱਡੀ ਦੇ ਅੰਦਰ ਤੱਕ ਜਿਹੜੇ ਸ਼ੀਸ਼ੇ ਟੁੱਟ ਗਏ ਨੇ, ਗੱਡੀ ਦੇ ਵਿੱਚ ਜਿਹੜਾ ਮਲਬਾ ਜਿਹੜਾ ਉਹ ਗੱਡੀ ਦੇ ਅੰਦਰ ਤੱਕ ਚਲੇ ਗਿਆ ਏ। ਸੋ ਦੇਖੋ ਕਿੱਡਾ ਜਿਹੜਾ ਨੁਕਸਾਨ ਹੋ ਗਿਆ ਏ। ਸੋ ਨਿਊ ਚੰਡੀਗੜ੍ਹ ਦੇ ਕਸਬਾ ਮੁੱਲ ਮੋਹਾਲੀ ਜ਼ਿਲ੍ਹੇ ਦਾ ਕਸਬਾ ਮੁੱਲਾਪੁਰ ਗਰੀਬਦਾਸ ਨਿਊ ਚੰਡੀਗੜ੍ਹ ਦਾ ਏਰੀਆ ਹੈ। ਸੋ ਦੇਖੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਦੇਖੋ ਗੱਡੀ ਦਾ ਕਿੰਨਾ ਮਾੜਾ ਹੋ- ਹਾਲ ਹੋਇਆ, ਕਿੱਡਾ ਨੁਕਸਾਨ ਹੋਇਆ ਏ। ਸੋ ਇਹ ਸੋਚਣ ਵਾਲੀ ਗੱਲ ਹੈ ਕਿ ਇਹ ਗੱਡੀ ਦੇ ਥੋੜੀ ਦੇਰ ਪਹਿਲਾਂ ਹੀ ਇਹਨਾਂ ਨੇ ਗੱਡੀ ਦੇ ਵਿੱਚ ਬਹਿਣਾ ਸੀ, ਕਿਤੇ ਦਵਾਈ ਦੇ ਲੈਣ ਦਵਾਈ ਲੈਣ ਜਾਣਾ ਸੀ, ਪਰ ਦੇਖੋ ਰੱਬ ਦਾ ਭਾਣਾ ਇਹ, ਸ਼ੁਕਰ ਹੈ ਇਹਨਾਂ ਦੀ ਜਿਹੜੀ ਜਾਨ ਬਚ ਗਈ। ਜਿਹੜੀ ਗੱਡੀ ਜਦੋਂ ਗੱਡੀ ਦੇ ਕੰਧ ਡਿੱਗੀ ਤਾਂ ਇਹ ਪੰਜ ਮਿੰਟ ਥੋੜੇ ਪੰਜ ਮਿੰਟ ਰਹਿੰਦੇ ਸੀ, ਇਹ ਪੰਜ ਮਿੰਟ ਬਾਅਦ ਇਹਨਾਂ ਨੇ ਆ ਕੇ ਗੱਡੀ ਦੇ ਵਿੱਚ ਬੈਠਣਾ ਸੀ। ਦੇਖੋ ਕੰਧ ਦੇ ਨਾਲ ਕਈ ਵਾਰੀ ਬੱਚੇ ਵੀ ਆ ਜਾਂਦੇ ਆ, ਬਜ਼ੁਰਗ ਲੰਘਦੇ ਹੁੰਦੇ ਆ, ਤਾਂ ਵੱਡਾ ਜਿਹੜਾ ਨੁਕਸਾਨ ਹੋ ਸਕਦਾ ਸੀ। ਸੋ ਦੇਖੋ ਇਹ ਨੁਕਸਾਨ ਜਿਹੜਾ ਹੋ ਗਿਆ ਇਹਨਾਂ ਦਾ। ਪੰਜਾਬ ਦਾ ਹਾਲ ਹੈ ਉਹ ਬਹੁਤ ਮਾੜਾ ਹਾਲ ਹੈ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਵੜਿਆ ਹੋਇਆ ਏ, ਲੋਕਾਂ ਦੇ ਜਿਹੜੇ ਨੁਕਸਾਨ ਹੋ ਰਹੇ ਹੈ, ਜਿਹੜੇ ਲੋਕਾਂ ਉਹ ਵੀ ਜਿਹੜੇ ਮਰ ਗਏ ਹੈ, ਤੇ ਜਿਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਇੱਕ ਖਤਰੇ ਦੀ ਘੰਟੀ ਵੀ ਜਿਹੜੀ ਵੱਜੀ ਹੋਈ ਹੈ, ਰੈੱਡ ਅਲਰਟ ਵੀ ਕਈ ਜਗ੍ਹਾ ਜਾਰੀ ਕੀਤਾ ਹੈ। ਸੋ ਦੇਖੋ ਅੱਜ ਜਿਹੜੀ ਆਹ ਨਿਊ ਚੰਡੀਗੜ੍ਹ ਦੀ ਤਸਵੀਰਾਂ ਵਿਖਾ ਰਿਹਾ। ਸੋ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜਾ ਥੋੜਾ ਸੁਚੇਤ ਰਹੋ, ਕਿਉਂਕਿ ਇਦਾਂ ਦੀ ਜਿਹੜੀ ਦੁਰਘਟਨਾਵਾਂ ਰੋਜ਼ਾਨਾ ਹੀ ਖਬਰਾਂ ਦੇ ਵਿੱਚ ਵੇਖਣ ਨੂੰ ਸੁਣਨ ਨੂੰ ਮਿਲ ਰਹੀਆਂ ਨੇ। ਸੋ ਇਹ ਬਾਈ ਦੀ ਗੱਡੀ ਹੈ, ਨਾਲ ਦੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਦਵਿੰਦਰ ਸਿੰਘ।
ਦਵਿੰਦਰ ਸਿੰਘ।
ਹਾਂਜੀ।
ਅੱਛਾ, ਕਿਹੜੇ ਇਲਾਕੇ ਤੋਂ ਹੈ?
ਅਸੀਂ ਕਾਠਗੜ੍ਹ ਬਲਾਚੌਰ ਕੋਲ ਤੇ।
ਅੱਛਾ, ਇੱਥੇ ਕੀ ਕਰਨਾ ਹੈ?
ਸਹੁਰੇ ਆ ਜੀ ਮੇਰੇ ਉਰੇ।
ਹੈ?
ਸਹੁਰੇ ਆ ਮੇਰੇ ਉਰੇ।
ਤੁਹਾਡੇ ਸਹੁਰੇ ਹੈ?
ਹਾਂਜੀ, ਮੁੱਲਾਂਪੁਰ।
ਅੱਛਾ।
ਹਾਂਜੀ।
ਅੱਛਾ, ਗੱਡੀ ਦਾ ਜਿਹੜਾ ਆਹ ਕੰਧ ਡਿੱਗ ਗਈ, ਕਿੰਨਾ ਕੁ ਨੁਕਸਾਨ ਹੋ ਗਿਆ ਲੱਗਦਾ?
ਹੋ ਗਿਆ ਜੀ ਪੰਜਾਹ ਕੁ ਹਜ਼ਾਰ ਦਾ ਨੁਕਸਾਨ।
ਅੱਛਾ।
ਗੱਡੀ ਦਾ ਜੀ।
ਅੱਛਾ।
ਤੀਹ ਕੁ ਹਜ਼ਾਰ ਦਾ ਵੀ ਹੋ ਸਕਦਾ, ਹੁਣ ਉੱਥੇ ਜਾ ਕੇ ਪਤਾ ਲੱਗਣਾ ਜਿੱਥੇ ਲੈ ਕੇ ਜਾਣੀ ਗੱਡੀ।
ਹੂੰ। ਅੱਛਾ, ਤੁਹਾਨੂੰ ਪਤਾ ਲੱਗਿਆ ਜਦੋਂ ਗੱਡੀ ਤੇ ਕੰਧ ਡਿੱਗੀ ਹੈ, ਪਤਾ ਲੱਗਿਆ ਕੋਈ ਵੀ ਕਿਸ ਤਰ੍ਹਾਂ ਕਿਆ ਹੋਇਆ?
ਅਸੀਂ ਅੰਦਰ ਪਏ ਤੇ ਜੀ, ਬਾਜ ਆਈ ਆ, ਦੇਖਿਆ ਜੀ ਗੱਡੀ ਪਰ ਗਿਰ ਗਿਆ ਸਾਰਾ ਕੁਝ, ਕੰਧ।
ਹਾਂਜੀ, ਫਿਰ ਡਰ ਗਏ ਵੀ ਕਿਆ ਹੋ ਗਿਆ। ਚੱਲੇ ਦੇ ਅਸੀਂ ਤਾਂ ਨਿਆਣੇ ਲੈ ਕੇ।
ਅੱਛਾ।
ਹਾਂਜੀ।
ਅੱਛਾ, ਕਿੰਨੀ ਕੁ ਦੇਰ ਹੋ ਕਿੰਨੀ ਕੁ ਦੇਰ ਬਾਅਦ ਚੱਲਣਾ ਸੀ ਤੁਸੀਂ ਗੱਡੀ ਤੇ?
ਪੰਜ ਮਿੰਟ ਬਾਅਦ ਚੱਲਣਾ।
ਅੱਛਾ, ਪੰਜ ਮਿੰਟ ਦਾ ਫਰਕ ਰਹਿ ਗਿਆ।
ਹਾਂਜੀ।
ਅੱਛਾ, ਇੱਕ ਰੱਬ ਦਾ ਭਾਣਾ ਹੀ ਹੈ ਜਿਹੜਾ ਤੁਸੀਂ ਬਚ ਗਏ।
ਹਾਂਜੀ, ਇਹ ਤਾਂ ਹੈ। ਬੱਚਾ ਵੀ ਛੋਟਾ ਜਿਹਾ ਤਾਂ ਹਜੇ।
ਹਾਂ।
ਹਜੇ ਆਪਣਾ ਡੇਢ ਮਹੀਨੇ ਦਾ ਤਾਂ ਟੀਕਾ ਲੱਗਣਾ ਦਾ ਜਿਹੜਾ ਲੱਗਦਾ ਹੁੰਦਾ।
ਹੂੰ।
ਹਾਂਜੀ।
ਅੱਛਾ।
ਤਾਂ ਕਰਕੇ।
ਅੱਛਾ, ਗੱਡੀ ਕਿਹਦੇ ਨਾਮ ਹੈ ਇਹ?
ਇਹ ਡੈਡੀ ਦਾ ਨਾਂ ਜੀ, ਕੁਲਵੰਤ ਸਿੰਘ ਨਾਂ ਤੇ।
ਠੀਕ ਹੈ।
ਹਾਂਜੀ।
ਕਿਹੜੀ ਗੱਡੀ ਹੈ ਜੀ?
ਇਹ ਐਕਸ ਫੋਰ ਹੈ ਜੀ।
ਐਕਸ ਫੋਰ।
ਹਾਂਜੀ।
ਅੱਛਾ।
ਐਸ ਐਕਸ ਫੋਰ।
ਠੀਕ ਹੈ।
ਹਾਂਜੀ।
ਅੱਛਾ, ਇੰਸ਼ੋਰੈਂਸ ਵਗੈਰਾ ਅ, ਕਰਵਾਈ ਵੀ ਗੱਡੀ ਦੀ?
ਥਰਡ ਪਾਰਟੀ ਹੈ ਜੀ।
ਠੀਕ ਹੈ।
ਹਾਂਜੀ, ਫੁੱਲ ਹੁੰਦੀ ਤਾਂ ਹੈ ਜੀ।
ਇਹ ਨੁਕਸਾਨ ਵੱਡਾ ਹੋ ਗਿਆ ਹੈ।
ਹਾਂਜੀ।
ਸੋ ਦੇਖੋ, ਜਿੱਥੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਵੱਡਾ ਨੁਕਸਾਨ ਹੋ ਰਿਹਾ ਹੈ, ਉੱਥੇ ਹੀ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਦੇਖੋ ਐਡਾ ਜਿਹੜਾ ਵੱਡਾ ਹਾਦਸਾ ਹੋ ਗਿਆ ਹੈ। ਕੰਧ ਜਿਹੜੀ ਕੱਚੀ ਕੰਧ ਹੈ, ਗੱਡੀ ਤੇ ਡਿੱਗ ਗਈ ਹੈ। ਇਹੀ ਕੰਧ ਕਿਸੇ ਬੱਚੇ ਤੇ ਵੀ, ਬਜ਼ੁਰਗ ਤੇ ਵੀ ਡਿੱਗ ਸਕਦੀ ਸੀ, ਜਿਹੜਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਸੋ ਇਸ ਕਰਕੇ ਲੋਕਾਂ ਨੂੰ ਵੀ ਅਸੀਂ ਕਹਿੰਦੇ ਆ ਕਿ ਭਾਈ ਸੁਚੇਤ ਰਹੋ, ਜਦੋਂ ਤੁਸੀਂ ਕਿਤੇ ਜਾਂਦੇ ਹੈ ਤਾਂ ਦੇਖ ਕੇ ਜਾਓ, ਕਿਤੇ ਕੱਚੀ ਕੰਧ ਨਾ ਹੋਵੇ। ਅਤੇ ਜਿਹੜੇ ਡੰਗਰਾਂ ਦੇ ਕੋਠੇ ਹੈ, ਉਹਨਾਂ ਦੀ ਵੀ ਜਿਹੜੀ ਖਬਰ ਆ ਰਹੀ ਹੈ ਕਿ ਕਈ ਜਗ੍ਹਾ ਡਿੱਗੇ ਹੈ। ਇਸ ਕਰਕੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਭਾਈ ਤੁਸੀਂ ਸੁਚੇਤ ਰਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਵੀਡੀਓ ਜਾ ਸਕੇ ਅਤੇ ਲੋਕ ਸੁਚੇਤ ਰਹਿਣ ਕਿ ਜਿਹੜੀ ਆ ਅ, ਦੀਵਾਰ ਆ ਇੱਟਾਂ ਖਿਲਰੀਆਂ ਪਈਆਂ ਏ, ਗੱਡੀ ਦਾ ਜਿਹੜਾ ਬੁਰਾ ਹਾਲ ਹੈ। ਸੋ ਨਾਲ ਦੀ ਨਾਲ ਦੇਖੋ, ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਸੋ ਜਿਹੜੇ ਵੀਡੀਓ ਨੂੰ ਵੇਖ ਰਹੇ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਪਹੁੰਚੇ, ਇਦਾਂ ਦੀ ਜਿਹੜੀ ਵਾਰਦਾਤ, ਇਦਾਂ ਦੀ ਦੁਰ- ਦੁਰਘਟਨਾ ਏ ਕਿਸੇ ਹੋਰ ਦੇ ਨਾਲ ਨਾ ਹੋਵੇ।